ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਆਪਾਂ ਬਹੁਤ ਸਾਰੇ ਮੌਲਾਂ ਦੇ ਵਿੱਚ ਜਾਂਦੇ ਹਾਂ, ਵੱਡੇ ਵੱਡੇ ਕਾਰਖਾਨਿਆਂ ਦੇ ਵਿੱਚ ਜਾਂਦੇ ਹਾਂ, ਆਪਾਂ ਵੱਡੇ ਵੱਡੇ ਇਨਸਾਨਾਂ ਦੀ ਵੀ ਪ੍ਰਮੋਸ਼ਨ ਕਰਦੇ ਹਾਂ, ਹੈ ਨਾ। ਪਰ ਯਾਰ, ਜਿਹੜੇ ਪਿੰਡਾਂ ਦੇ ਵਿੱਚ ਮੋਟਰਸਾਈਕਲ 'ਤੇ ਕੋਈ ਕਹੀ ਵੇਚਦਾ, ਕੋਈ ਬੂਟ ਵੇਚਣ ਆਉਂਦਾ ਬਾਈ, ਕੋਈ ਕੋਟੀਆਂ ਵੇਚਣ ਆਉਂਦਾ, ਵੀ ਆਪਣਾ ਫਰਜ਼ ਬਣਦਾ ਹੁੰਦਾ ਵੀ ਉਹਨਾਂ ਤੋਂ ਵੀ ਆਪਾਂ ਕੁਝ ਨਾ ਕੁਝ ਲਈਏ। ਅੱਜ ਬਾਈ ਹੋਰੇ ਆਏ ਸੀ ਆਪਣੇ ਕੋਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ?
ਵਧੀਆ ਜੀ।
ਤੇ ਬਾਈ ਹੋਰੇ ਇੰਨੀ ਧੁੱਪ ਦੇ ਵਿੱਚ ਕਹੀਆਂ ਵੇਚ ਰਿਹਾ। ਇਹ ਕਹੀਆਂ ਵੇਚ ਕੇ ਹੀ ਇਹਨਾਂ ਦਾ ਵਿਚਾਰਿਆਂ ਦਾ ਗੁਜ਼ਾਰਾ ਹੋਣਾ, ਇਹਨਾਂ ਦੇ ਬੱਚੇ ਪੜ੍ਹਨਗੇ, ਹੈ ਨਾ, ਤੇ ਚੰਗਾ ਖਾਣਗੇ। ਤੇ ਆਪਾਂ ਜਦੋਂ ਹੋਰਾਂ ਥਾਵਾਂ ਤੋਂ ਚੀਜ਼ਾਂ ਖਰੀਦ ਸਕਦੇ ਹਾਂ ਤਾਂ ਇਹਨਾਂ ਭਰਾਵਾਂ ਤੋਂ ਵੀ ਖਰੀਦਿਆ ਕਰੋ। ਆ ਬਾਈ ਹੋਰੇ ਅੱਜ ਕਸੀਏ ਤੇ ਜਿਹੜੀਆਂ ਕਹੀਆਂ ਵੇਚਣ ਆਏ ਸੀ। ਤੇ ਕਿੱਥੋਂ ਦੀਆਂ ਬਣੀਆਂ ਬਾਈ ਇਹ?
ਰਾਮਨਵਾਸ ਜੀ।
ਰਾਮਣਵਾਸ।
ਹਾਂਜੀ।
ਪੂਰਾ ਮਸ਼ਹੂਰ ਹੈ ਇਹ?
ਪੂਰਾ ਜੀ।
ਅੱਛਾ।
ਹਾਂਜੀ, ਹਾਂਜੀ।
ਤੇ ਤੁਸੀਂ ਕਿੰਨੇ ਕੁ ਸਾਲ ਹੋ ਗਏ ਇਸ ਫੀਲਡ 'ਚ?
ਮੈਨੂੰ ਹੋ ਗਏ ਜੀ 7-8 ਸਾਲ ਹੋ ਗਏ।
7। ਵਧੀਆ ਟਾਈਮ ਪਾਸ ਹੋ ਜਾਂਦਾ?
ਵਧੀਆ ਹੋ ਜਾਂਦਾ।
ਕਿਹੜੇ ਕਿਹੜੇ ਪਿੰਡਾਂ 'ਚ ਜਾਂਦੇ ਤੁਸੀਂ?
ਪਿੰਡ ਆਹੀ ਹੈ ਲੋਕਲ ਲੋਕਲ ਜੀ।
ਅੱਛਾ।
ਬਰਨਾਲੇ ਦਾ ਏਰੀਆ ਹੋ ਗਿਆ ਮਤਲਬ ਕਿ।
ਹਾਂਜੀ।
ਹਾਂਜੀ, ਹਾਂਜੀ। ਤੇ ਰਾਮਪੁਰੇ ਦਾ ਏਰੀਆ ਹੋ ਗਿਆ। ਐ ਮੰਨ ਕੇ ਚਲੋ 60, 65, 70 ਕਿਲੋਮੀਟਰ ਤੱਕ ਮਾਰ ਪਾਉਣੇ ਆ ਜੀ।
ਅੱਛਾ।
ਹਾਂਜੀ।
ਤੇ ਵੀ ਤੁਸੀਂ ਗੇੜਾ ਇਹ ਕੱਢਦੇ ਰਹਿੰਦੇ ਹੋ?
ਹਾਂ, ਹਾਂ ਜੀ, 4-5 ਦਿਨਾਂ ਬਾਅਦ ਪਿੰਡ 'ਚ ਆਉਣਾ ਹੀ ਆਉਣਾ ਸੀ।
ਕੋਈ ਐ ਨਹੀਂ ਹੋਇਆ ਕਦੇ ਵੀ ਤੁਹਾਡਾ ਮਾਲ ਨਾ ਵਿਕਿਆ ਹੋਵੇ?
ਤਾਂ ਕਈ ਵਾਰ ਲੱਗ ਵੀ ਜਾਂਦਾ ਜੀ, ਕਈ ਵਾਰ ਰਹਿ ਵੀ ਜਾਂਦਾ ਮਤਲਬ ਕਿ।
ਕਈ ਵਾਰ ਐ ਹੁੰਦਾ ਵੀ ਤੁਹਾਡਾ ਸਾਰਾ ਜਿਹੜਾ ਆਪਾਂ ਕਹਿ ਦਿੰਦੇ ਆ ਵੀ ਤੇਲ ਵੀ ਤੁਸੀਂ ਮਚਾ ਲਿਆ।
ਹਾਂਜੀ।
ਤੇ ਤੁਹਾਡਾ ਨਗ ਵਿਕਿਆ ਵੀ ਨਾ ਹੋਵੇ।
ਹਾਂ, ਹੋ ਜਾਂਦਾ ਜੀ।
ਅੱਛਾ, ਫਿਰ ਬਹੁਤ ਦੁਖੀ ਹੁੰਦਾ ਹੋਊ ਮਨ, ਹਨਾ?
ਤਾਂ ਹੋਣਾ ਹੀ ਹੈ ਜੀ, 5-4 ਵਜੇ ਉੱਠ ਕੇ, ਤੁਹਾਨੂੰ ਪਤਾ ਤੜਕੇ।
ਹਾਂਜੀ।
4 ਵਜੇ ਉੱਠ ਕੇ ਮਿਹਨਤ ਕਰਕੇ ਵੀ ਨਾ ਪੱਲੇ ਕੁਛ ਪਵੇ ਜੀ, ਫਿਰ ਮਨ ਤਾਂ ਦੁਖੀ ਹੁੰਦਾ ਹੀ ਹੈ ਜੀ ਬੰਦੇ ਦਾ।
ਤੇ ਜਿਹੜੇ ਆਪਣੇ ਭਰਾ ਨੇ, ਬਹੁਤ ਘੈਂਟ ਬੰਦੇ ਆ ਜਿੰਨੇ ਆਪਣੇ ਨਾਲ ਜੁੜੇ ਹੋਏ ਆ।
ਠੀਕ ਹੈ ਜੀ।
ਇਹ ਪੂਰੀ ਸਪੋਰਟ ਕਰਦੇ ਆ।
ਠੀਕ ਹੈ ਜੀ।
ਤੇ ਆਪਦਾ ਨੰਬਰ ਬੋਲ ਦੇ ਬਾਈ, ਜੇ ਕਿਸੇ ਨੇ ਕਹੀਆਂ ਲੈਣੀਆਂ ਹੋਣ ਬਾਈ ਤੋਂ ਤਾਂ ਤੁਸੀਂ ਬਾਈ ਨਾਲ ਸੰਪਰਕ ਕਰ। ਨਾਮ ਕੀ ਹੈ ਬਾਈ ਤੁਹਾਡਾ?
ਕਾਲਾ ਜੀ।
ਕਾਲਾ ਸਿੰਘ ਤਪਾ।
ਹਾਂ, ਤਪੇ ਤੋਂ ਜੀ।
ਤੇ ਵੀ ਕਹੀਆਂ ਤੁਸੀਂ ਘਰ ਤੱਕ ਪਹੁੰਚਾ ਦੋਗੇ?
ਹਾਂਜੀ, ਹਾਂਜੀ।
ਇਹ ਜਿਹੜੇ ਕਸੀਏ ਹੈ, ਇਹਨਾਂ ਦੇ ਬਾਹੇ ਨਹੀਂ ਹੈਗੇ ਇਹ?
ਬਾਹੇ ਜੇ ਮਤਲਬ ਕਿ ਕੋਈ ਚਾਹੇ ਤਾਂ ਅਸੀਂ ਪਵਾ ਦਿਆਂਗੇ।
ਅੱਛਾ, ਅੱਛਾ।
ਹਾਂਜੀ, ਹਾਂਜੀ।
ਇਹ ਉਹਦੇ ਅਲੱਗ ਪੈਸੇ ਹੁੰਦੇ ਆ?
ਹਾਂ, ਉਹਦੇ ਅਲੱਗ ਪੈਸੇ ਹੁੰਦੇ ਬਾਹੇ ਦੇ।
ਠੀਕ ਹੈ।
ਹਾਂਜੀ, ਹਾਂਜੀ।
ਤੇ ਹੁਣ ਤੁਸੀਂ ਆਪਦਾ ਮੋਬਾਈਲ ਨੰਬਰ ਦੱਸ ਦਿਓ ਬਾਈ।
9158 ਜੀ।
ਹਾਂਜੀ।
71058।
ਅੱਛਾ, ਅੱਗੇ ਦੁਬਾਰੇ ਫਿਰ ਦੱਸ ਦਿਓ।
9158 ਜੀ, 71058।
ਠੀਕ ਹੈ, ਨਾਮ ਹੈਗਾ ਬਾਈ ਦਾ ਕਾਲਾ ਸਿੰਘ।
ਹਾਂਜੀ।
ਤੇ ਬਾਈ, ਵੀਡੀਓ ਜਿਹੜੇ ਆਪਣੇ ਬਰਨਾਲੇ ਜ਼ਿਲ੍ਹੇ ਦੇ ਬੰਦੇ ਆ, ਇਹ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਇਹ ਬਾਈ ਦਾ ਵੀ ਕੰਮ ਚੱਲ ਸਕੇ। ਮੇਰੇ ਕੋਲ ਜਿਹੜਾ ਵੀ ਕੋਈ ਭਰਾ ਆਉਂਦਾ ਤੇ ਆਪਾਂ ਕੁਝ ਨਾ ਕੁਝ ਸਮਾਨ ਲੈ ਜਾਈਦਾ ਤੇ ਨਾਲ ਵੀ ਇਹ ਹੁੰਦਾ ਵੀ ਅਗਲੇ ਦੀ ਪ੍ਰਮੋਸ਼ਨ ਕਰੀਏ, ਹੈ ਨਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਈ ਦੀ ਦੱਬ ਕੇ ਸਪੋਰਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।